ਹਾਂ, ਉਦਾਂ ਹੀ ਉਹ ਕਾਲਾ ਸੀਗਾ ਫੇਰ।
ਰੰਗ ਨੂੰ ਛੱਡ, ਦੇਖਣ ਨੂੰ ਏਦਾਂ।
ਸ਼ਕਲ ਇਦਾਂ ਦੀ ਸੀ ਦੇਖਣ ਨੂੰ।
ਸ਼ਕਲ ਤਾਂ ਇਦਾਂ ਹੀ ਸੀ, ਚੌੜਾ ਜਿਹਾ।
ਰੰਗ ਦਾ ਛੱਡ ਦਿਓ, ਰੰਗ ਦਾ।
ਅੱਜ ਕਰੀਬ ਵਕਤ ਦੋ ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਸੀ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਦੌਰਾਨ ਨੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਸਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਆ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਖ- ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਵੇਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇਗਾ।
ਬਾਕੀ ਉਹਦੇ ਦਿਮਾਗ 'ਚ ਨਹੀਂ ਆ।
ਆਹੋ, ਉਹਨੇ ਵੀ ਦੇਖਿਆ ਹੋਣਾ ਥੋੜਾ ਮੋਟਾ ਤਾਂ।
ਭਲਵਾਨ ਨੇ, ਸਰਪੰਚ ਨੇ।
ਮੈਂ ਚੂਨੇ में ਡਿੱਗ ਪਿਆ ਜਾਏ, ਦੇਖਿਆ तो नहीं भी। ਸਾਢੇ ਪੰਜ ਫੁੱਟ ਦਾ ਹੋਣਾ, ਛੇ ਫੁੱਟ ਦਾ।
ਨਹੀਂ ਨਹੀਂ ਯਾਰ, ਕੋਈ ਪਰਮਿਸ਼ਨ ਲੈ ਕੇ ਆਪਾਂ ਖੋਲ ਦਿੰਦੇ ਹਾਂ ਤੇ ਲਾਈ ਕਰ ਤਰੀਕਾ ਥੋੜਾ ਕਰਨੀ ਹੈ, ਤਰੀਕਾ ਨਹੀਂ।